ਸਤਿ ਸ਼੍ਰੀ ਅਕਾਲ। Sanjha TV ਤੇ ਪ੍ਰੋਗਰਾਮ Alberta Time ਦੇਖ ਰਹੇ ਦਰਸ਼ਕਾਂ ਦਾ ਇੱਕ ਵਾਰ ਫਿਰ ਨਵੇਂ ਐਪੀਸੋਡ ਦੇ ਵਿੱਚ ਮੈਂ ਸਵਲੀਨ ਕੌਰ ਜੱਸੜ ਸਵਾਗਤ ਕਰਦੀ ਹਾਂ। ਹਰ ਰੋਜ਼ ਦੀ ਤਰ੍ਹਾਂ ਗੱਲ ਕਰਾਂਗੇ ਕੁਝ ਖਾਸ ਮੁੱਦਿਆਂ ਤੇ ਤੇ ਇਸ ਪ੍ਰੋਗਰਾਮ 'ਚ ਮੇਰਾ ਸਾਥ ਦੇਣਗੇ ਸਾਡੀ ਟੀਮ ਦੇ ਬਹੁਤ ਸੀਨੀਅਰ ਮੈਂਬਰ ਕੁਲਦੀਪ ਸਿੰਘ ਹੀਰ ਹੋਰੀ। ਹੀਰ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਵਲੀਨ।
ਉਹ ਕਹਿੰਦੇ ਨਹੀਂ ਹੁੰਦੇ ਪਿੰਡਾਂ 'ਚ ਵੀ ਪੇਸ਼ ਹੀ ਪੈ ਜਾਣਾ, ਜਸਟਿਨ ਟਰੂਡੋ ਦੇ ਮਗਰ ਵੀ ਐਦਾਂ ਹੀ ਪੇਸ਼ ਪੈ ਗਿਆ ਪੂਰਾ ਆਲਮ ਵੀ ਦੇ ਅਸਤੀਫਾ, ਦੇ ਅਸਤੀਫਾ। ਅਸਤੀਫੇ ਦਾ ਦਬਾਅ ਬਹੁਤ ਜ਼ਿਆਦਾ ਵੱਧ ਗਿਆ। ਕੀ ਹੋਊਗਾ ਆਉਣ ਵਾਲੇ ਦਿਨਾਂ 'ਚ?
ਤੁਹਾਨੂੰ ਯਾਦ ਹੋਣਾ ਦੋ ਹਜ਼ਾਰ ਇੱਕੀ ਦੇ ਵਿੱਚ ਪੰਜਾਬ ਦੇ ਵਿੱਚ ਵੀ ਇਸੇ ਤਰ੍ਹਾਂ ਪੇਸ਼ ਪਏ ਸੀ ਇੱਕ ਬੰਦੇ ਦੇ,
ਹਾਂਜੀ, ਉਹ ਤਾਂ ਲਾਂਭੇ ਹੋ ਗਿਆ ਸੀ।
ਉਹ ਲਾਂਭੇ ਹੋ ਗਿਆ ਸੀ। ਉਹ ਐਵੇਂ ਨਹੀਂ ਸੀ ਲਾਂਭੇ ਹੋਏ। ਕੈਪਟਨ ਅਮਰਿੰਦਰ ਸਿੰਘ ਕੈਪਟਨ ਅਮਰਿੰਦਰ ਸਿੰਘ ਜਿਹੜਾ ਕਾਂਗਰਸ ਦੇ ਜਿਹੜੇ ਮੈਂਬਰ ਸੀਗੇ ਪੰਜਾਬ ਦੇ ਐਮਐਲਏਜ਼ ਦਾ, ਉਹਨਾਂ ਦਾ ਸਮਰਥਨ ਹੋਣਾ ਚਾਹੀਦਾ ਪਾਰਟੀ ਕੋਲ, ਉਹ ਮੁੱਖ ਮੰਤਰੀ ਕੋਲ, ਉਹ ਨਹੀਂ ਸੀ ਰਿਹਾ। ਉਹਨਾਂ ਨੂੰ ਪਤਾ ਲੱਗਿਆ ਕਿ ਮੇਰੇ ਕੋਲ ਗਿਣਤੀ ਥੋੜੀ ਹੈ, ਉਹ ਸਪੋਰਟਰ ਉਹਨਾਂ ਦੇ ਸੀਗੇ, ਸੋ ਲਾਂਭੇ ਹੋ ਗਏ। ਜਸਟਿਨ ਟਰੂਡੋ ਹੋਣਾਂ ਦੇ ਮਾਮਲੇ ਦੇ ਵਿੱਚ ਜਾਂ ਉਹ ਹੈਗੇ ਨੇ ਅਹੁਦੇ ਤੇ ਤੇ ਜਾਂ ਨਹੀਂ ਹੋਣਗੇ, ਇਹ ਇਹ ਇਸੇ ਤਰ੍ਹਾਂ ਕੰਮ ਚੱਲੇਗਾ। ਵਿੱਚ ਵਿਚਾਲੇ ਵਾਲਾ ਕੰਮ ਜਾਪਦਾ ਨਹੀਂ ਹੈ। ਪਿਛਲਾ ਹਫਤਾ ਬਹੁਤ ਸਖਤ ਗੁਜ਼ਰਿਆ ਤੇ ਨਵਾਂ ਹਫਤਾ ਸ਼ੁਰੂ ਹੋ ਗਿਆ ਹੈ, ਕ੍ਰਿਸਮਸ ਵਾਲਾ ਹਫਤਾ ਹੈ ਔਰ ਫੈਸਟਿਵ ਮਾਹੌਲ ਹੈ, ਪਰ ਜਸਟਿਨ ਟਰੂਡੋ ਦੀਆਂ ਮੁਸ਼ਕਲਾਂ ਨਹੀਂ ਘਟ ਰਹੀਆਂ। ਮੰਗਣ ਵਾਲਿਆਂ ਦੀ, ਅਸਤੀਫਾ ਮੰਗਣ ਵਾਲਿਆਂ ਦੀ ਗਿਣਤੀ ਅੱਗੇ ਨਾਲੋਂ ਜ਼ਿਆਦਾ ਹੋ ਗਈ ਆ। ਇਹ ਇਸ ਗੱਲ ਤੋਂ ਸਾਬਤ ਹੋਇਆ ਕਿ ਓਨਟੇਰੀਓ ਦੇ ਪਚੱਤਰ ਮੈਂਬਰ ਪਾਰਲੀਮੈਂਟ ਨੇ ਲਿਬਰਲ ਪਾਰਟੀ ਦੇ ਓਨਟੇਰੀਓ ਵਿੱਚੋਂ, ਜਿਨ੍ਹਾਂ ਵਿੱਚੋਂ ਪੰਜਾਹ ਨੇ ਸ਼ਨੀਚਰਵਾਰ ਨੂੰ ਪਾਰਟੀ ਦੀ ਲੀਡਰਸ਼ਿਪ ਸੰਬੰਧੀ ਇੱਕ ਮੀਟਿੰਗ ਕੀਤੀ, ਇੱਕ ਘੰਟੇ ਦੀ ਮੀਟਿੰਗ। ਇਸ ਮੀਟਿੰਗ ਵਿੱਚ ਥੋੜੇ ਮੈਂਬਰ ਪਾਰਲੀਮੈਂਟ ਜਿਹੜੇ ਸੀ ਜਸਟਿਨ ਟਰੂਡੋ ਦੀ ਹਮਾਇਤ ਦੇ ਵਿੱਚ ਆਏ, ਪਰ ਬਹੁਤਿਆਂ ਨੇ ਵਿਰੋਧਤਾ ਹੀ ਕੀਤੀ ਤੇ ਇੱਛਾ ਜ਼ਾਹਰ ਕੀਤੀ ਕਿ ਜਲਦ ਤੋਂ ਜਲਦ ਹੁਣ ਉਹ ਅਹੁਦਾ ਛੱਡ ਦੇਣ, ਕਿਉਂਕਿ ਉਹਨਾਂ ਦਾ ਬ੍ਰਾਂਡ ਜਿਹੜਾ ਹੈ ਉਹ ਹੁਣ ਖਰਾਬ ਹੋ ਚੁੱਕਾ ਹੈ। ਇਹ ਲਫ਼ਜ਼ ਵਰਤਿਆ ਗਿਆ ਕਿ ਬ੍ਰਾਂਡ ਖਰਾਬ ਹੋ ਚੁੱਕਾ ਹੈ। ਇਸ ਮੀਟਿੰਗ ਵਿੱਚ ਓਨਟਾਰੀਓ ਲਿਬਰਲ ਕਾਕਸ ਦੇ ਚੇਅਰ ਮਾਈਕਲ ਕੋਟੀਓ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਟਰੂਡੋ ਤੋਂ ਅਸਤੀਫੇ ਦਾ ਜਲਦੀ ਫੈਸਲਾ ਲੈਣ ਬਾਬਤ ਗੱਲਬਾਤ ਕਰਨ। ਭਾਵ ਉਹਨਾਂ ਨਾਲ ਉਹ ਗੱਲਬਾਤ ਕਰਨਗੇ ਤੇ ਉਹਨਾਂ ਨੂੰ ਦੱਸਣਗੇ ਕਿ ਬਹੁਤ ਸਾਰੇ ਲੋਕ ਆਪ ਜੀ ਦੇ ਵਿਰੁੱਧ ਹਨ ਤੇ ਤੁਸੀਂ ਹੁਣ ਅਸਤੀਫਾ ਦੇ ਦਿਓ। ਤੇ ਯਾਦ ਰਹੇ ਕਿ ਵਿਵਾਦਗ੍ਰਸਤ ਮੈਂਬਰ ਪਾਰਲੀਮੈਂਟ ਚੰਦਰਾ ਆਰੀਆ ਵੀ ਇਸ ਮੀਟਿੰਗ ਵਿੱਚ ਸ਼ਾਮਿਲ ਸੀਗੇ। ਆਟਵਾ ਦੇ ਨੇਪੀਅਨ ਹਲਕੇ ਤੋਂ ਐਮਪੀ ਨੇ ਤੇ ਜਸਟਿਨ ਟਰੂਡੋ ਸਰਕਾਰ ਦੇ ਖਿਲਾਫ ਖਾਸ ਤੌਰ ਤੇ ਖਾਲਿਸਤਾਨੀਆਂ ਦੇ ਮੁੱਦੇ ਤੇ ਉਹ ਬੋਲਦੇ ਰਹਿੰਦੇ ਨੇ। ਤੇ ਉਹਨਾਂ ਨੇ ਇੱਕ ਚਿੱਠੀ ਵੀ ਲਿਖੀ ਹੈ ਕੁਝ ਦਿਨ ਪਹਿਲਾਂ, ਲੰਬੀ ਚੌੜੀ, ਜਿਸ ਵਿੱਚ ਉਹਨਾਂ ਨੇ ਕ੍ਰਿਸਟੀਆ ਫਰੀਲੈਂਡ ਦੇ ਹੱਕ ਵਿੱਚ ਉਹਨਾਂ ਨੇ ਆਵਾਜ਼ ਉਠਾਈ ਹੈ ਤੇ ਕਿਹਾ ਕਿ ਮੈਂ ਅਗਰ ਉਹ ਜਿਹੜੇ ਪ੍ਰਧਾਨ ਬਣਨਗੇ, ਪਾਰਟੀ ਦੇ ਆਗੂ ਬਣਨਗੇ, ਤੇ ਮੈਂ ਸਮਰਥਨ ਕਰਾਂਗਾ ਤੇ ਜਸਟਿਨ ਟਰੂਡੋ ਹੁਣਾਂ ਨੂੰ ਹੁਣ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਉਹਨਾਂ ਦਾ ਹੁਣ ਇਹ ਕਹਿਣਾ ਹੈ ਕਿ ਲਿਬਰਲ ਪਾਰਟੀ ਦੀ ਅਗਵਾਈ ਕਰਨ ਵਾਸਤੇ ਕ੍ਰਿਸਟੀਆ ਫਰੀਲੈਂਡ ਬਿਲਕੁਲ ਸਹੀ ਉਮੀਦਵਾਰ ਹੈ, ਜੋ ਕਈ ਦਿਨਾਂ ਤੋਂ ਕਈ ਦਿਨ ਪਹਿਲਾਂ ਟਰੂਡੋ ਨਾਲ ਵਖਰੇਵਿਆਂ ਦੇ ਚੱਲਦੇ ਕੈਬਨਿਟ ਤੋਂ ਅਸਤੀਫਾ ਦੇ ਗਿਆ ਸੀ। ਪਰ ਇਹ ਵੀ ਸੂਤਰ ਦੱਸਦੇ ਨੇ ਕਿ ਕ੍ਰਿਸਟੀਆ ਫਰੀਲੈਂਡ ਅਜੇ ਇਸ ਤਰ੍ਹਾਂ ਦੇ ਕਿਸੇ ਮੂਡ ਵਿੱਚ ਨਹੀਂ ਤੇ ਇਹ ਜਿਹੜੀ ਮੀਟਿੰਗ ਹੋਈ ਸੀ ਓਨਟਾਰੀਓ ਓਨਟਾਰੀਓ ਦੇ ਵਿੱਚ ਲਿਬਰਲ ਐਮਪੀ ਦੀ, ਉਹਦੇ ਵਿੱਚ ਹਿੱਸਾ ਲਿਆ ਉਹਨਾਂ ਨੇ, ਪਰ ਉਹ ਬੋਲੇ ਨਹੀਂ ਕੁਝ ਵੀ। ਲਿਬਰਲ ਪਾਰਟੀ ਦੇ ਵਿੱਚ ਜਿਹੜਾ ਉਹਨਾਂ ਦੀ ਸਪੋਰਟ ਦੇ ਵਿੱਚ ਨਿਘਾਰ ਜਿਹੜਾ ਆਇਆ, ਉਹ ਸਰਵੇਖਣਾਂ ਤੋਂ ਪਤਾ ਲੱਗਦਾ। ਕੈਨੇਡਾ ਵਿੱਚ ਲਿਬਰਲ ਪਾਰਟੀ ਤੇ ਜਸਟਿਨ ਟਰੂਡੋ ਦੀ ਹਮਾਇਤ ਕਾਫੀ ਘਟ ਚੁੱਕੀ ਹੈ, ਸਰਵੇਖਣ ਦੱਸਦੇ ਨੇ। ਤੇ ਇੱਕ ਨਵਾਂ ਸਰਵੇਖਣ ਜਿਹੜਾ ਇਹ ਦੱਸਦਾ ਹੈ ਕਿ ਤਿੰਨ ਕੁਆਟਰ ਜਿਹੜੇ ਕੈਨੇਡੀਅਨ ਨੇ ਚਾਹੁੰਦੇ ਨੇ ਕਿ ਜਸਟਿਨ ਟਰੂਡੋ ਜਲਦ ਤੋਂ ਜਲਦ ਅਸਤੀਫਾ ਦੇ ਦੇਣ ਤੇ ਪਾਰਟੀ ਦੀ ਹਮਾਇਤ ਸਿਰਫ ਵੀਹ ਪਰਸੈਂਟ ਰਹਿ ਗਈ ਆ ਓਵਰਆਲ ਕੈਨੇਡਾ ਦੇ ਵਿੱਚ। ਇਸੇ ਤਰ੍ਹਾਂ ਦੀ ਹਮਾਇਤ ਐਸੇ ਸਦੀ ਦੇ ਵਿੱਚ ਪਹਿਲਾਂ ਵੀ ਹੋ ਚੁੱਕੀ ਹੈ ਲਿਬਰਲ ਪਾਰਟੀ ਦੀ। ਦੋ ਹਜ਼ਾਰ ਗਿਆਰਾਂ ਦੇ ਵਿੱਚ ਜਦੋਂ ਜਸਟਿਨ ਟਰੂਡੋ ਅਜੇ ਪਾਰਟੀ ਦੇ ਆਗੂ ਨਹੀਂ ਸੀ ਬਣੇ, ਦੋ ਹਜ਼ਾਰ ਗਿਆਰਾਂ ਵਿੱਚ ਜਿਹੜੀਆਂ ਫੈਡਰਲ ਚੋਣਾਂ ਹੋਈਆਂ ਸੀ, ਉਹਦੇ ਵਿੱਚ ਲਿਬਰਲ ਪਾਰਟੀ ਨੂੰ ਕਾਫੀ ਨਮੋਸ਼ੀਜਨਕ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਤੀਸਰੇ ਸਥਾਨ ਤੇ ਜਿਹੜੀ ਪਾਰਟੀ ਖਿਸਕ ਗਈ ਸੀ, ਮਾਈਕਲ ਇਗਨੈਟੀਫ ਉਦੋਂ ਪਾਰਟੀ ਦੇ ਆਗੂ ਸੀ। ਤੇ ਉਸ ਤੋਂ ਬਾਅਦ ਜਦੋਂ ਜਸਟਿਨ ਟਰੂਡੋ ਤੇ ਆਏ ਤੇ ਬੜੀ ਵੱਡੀ ਮੈਜੋਰਟੀ ਨਾਲ ਉਹਨਾਂ ਨੇ ਸਰਕਾਰ ਬਣਾਈ ਸੀ। ਸੋ ਇਹ ਕੋਈ ਵੱਡੀ ਗੱਲ ਨਹੀਂ ਹੈ। ਤਾਜ਼ਾ ਸਰਵੇਖਣ ਇਹ ਦੱਸਦੇ ਨੇ ਕਿ ਤਰਵੰਜਾ ਫੀਸਦੀ ਕੈਨੇਡੀਅਨ ਚਾਹੁੰਦੇ ਨੇ ਕਿ ਵਿਰੋਧੀ ਪਾਰਟੀਆਂ ਜਲਦ ਤੋਂ ਜਲਦ ਕੋਈ ਕਦਮ ਚੁੱਕਣ, ਹਰਕਤ ਵਿੱਚ ਆਉਣ, ਕਿਉਂਕਿ ਜਸਟਿਨ ਟਰੂਡੋ ਸਰਕਾਰ ਕੋਲ ਮੈਜੋਰਟੀ ਨਹੀਂ ਹੈ ਤੇ ਕੈਨੇਡਾ ਵਿੱਚ ਵੋਟਾਂ ਪੈਣੀਆਂ ਚਾਹੀਦੀਆਂ ਨੇ। ਜਦ ਕਿ ਛਿਆਲੀ ਫੀਸਦੀ ਇਹ ਕਹਿੰਦੇ ਨੇ ਕਿ ਵਿਰੋਧੀ ਪਾਰਟੀਆਂ ਇੱਕ ਇੱਕ ਮੁੱਦਾ ਲੈ ਕੇ ਸਰਕਾਰ ਨਾਲ ਗੱਲਬਾਤ ਕਰਨ, ਉਹਨੂੰ ਹੱਲ ਕਰਨ ਤੇ ਚੋਣਾਂ ਕਰਵਾਉਣ ਦੀ ਕੋਈ ਜਲਦੀ ਕਾਹਲੀ ਨਹੀਂ ਹੋਣੀ ਚਾਹੀਦੀ, ਸਾਨੂੰ ਕੋਈ ਲੋੜ ਨਹੀਂ ਹੈ ਅਜੇ ਵੋਟਾਂ ਦੀ, ਅਜੇ ਅੱਠ ਨੌਂ ਮਹੀਨੇ ਹੈਗੇ ਨੇ। ਪਰ ਇਹੋ ਹੀ ਸਰਵੇਖਣ ਜਿਹੜਾ ਕੁਝ ਮਹੀਨੇ ਪਹਿਲਾਂ ਕੀਤਾ ਗਿਆ ਸੀ ਤੇ ਛਿਆਲੀ ਫੀਸਦੀ ਕਹਿੰਦੇ ਸੀ ਕਿ ਵੋਟਾਂ ਹੋ ਜਾਣ ਛੇਤੀ ਤੇ ਤਰਵੰਜਾ ਫੀਸਦੀ ਕਹਿੰਦੇ ਸੀ ਕਿ ਬੇਸ਼ੱਕ ਹੋ ਜਾਣ ਪਰ ਅਜੇ ਕਾਹਲੀ ਨਹੀਂ ਹੋਣੀ ਚਾਹੀਦੀ। ਸੋ ਤਾਜ਼ਾ ਸਰਵੇਖਣ ਜਿਹੜੇ ਨੇ ਦੱਸਦੇ ਨੇ ਕਿ ਜੇ ਇਸ ਵੇਲੇ ਵੋਟਾਂ ਹੋ ਜਾਣ ਤਾਂ ਕੰਜ਼ਰਵੇਟਿਵ ਪਾਰਟੀ ਕਾਫੀ ਮਜ਼ਬੂਤ ਹੈ, ਐਨਡੀਪੀ ਤੇ ਲਿਬਰਲ ਬਰਾਬਰ ਨੇ, ਜਦਕਿ ਬਲਾਕ ਪਾਰਟੀ ਜੋ ਸਿਰਫ ਕਿਊਬੈਕ ਤੱਕ ਸੀਮਿਤ ਹੁੰਦੀ ਹੈ, ਉਹਨਾਂ ਕੋਲ ਸੱਤ ਫੀਸਦੀ ਲੋਕਾਂ ਦੀ ਜਿਹੜੀ ਹਮਾਇਤ ਉਹ ਹੈਗੀ ਹੈ ਜੀ।
ਜੀ।
ਸੋ ਜਸਟਿਨ ਟਰੂਡੋ ਉਹਨਾਂ ਤੇ ਦਬਾਅ ਕਾਫੀ ਹੈ, ਪਰ ਉਹ ਨਾਲ ਦੀ ਨਾਲ ਕਲੀਅਰ ਕਰ ਚੁੱਕੇ ਨੇ ਕਿ ਮੈਂ ਅਜੇ ਜਿਹੜਾ ਅਸਤੀਫਾ ਆ ਉਹ ਉਹ ਕ੍ਰਿਸਮਸ ਤੱਕ ਸ਼ਾਇਦ ਨਾ ਦੇਵਾਂ ਜਾਂ ਉਹ ਕ੍ਰਿਸਮਸ ਤੱਕ ਬਣੇ ਰਹਿਣਗੇ। ਤੇ ਜਿਹੜਾ ਮੰਤਰੀ ਮੰਡਲ 'ਚ ਉਹਨਾਂ ਨੇ ਫੇਰ ਬਦਲ ਕੀਤਾ, ਉਹ ਵੀ ਇਸ ਗੱਲ ਦਾ ਇਸ਼ਾਰਾ ਕਿ ਅਜੇ ਕੁਝ ਦਿਨ ਉਹ ਰਹਿਣਗੇ।
ਜੀ, ਕੋਈ ਨਹੀਂ, ਆ ਜਾਣੀ ਕ੍ਰਿਸਮਸ ਵੀ। ਕੋਈ ਸਮਾਂ ਸੀ ਜਦੋਂ ਅਲਬਰਟਾ ਕਾਲਿੰਗ ਕੈਂਪੇਨ ਜਿਹੜੀ ਆ ਉਹ ਇੱਥੇ ਚੱਲੀ, ਧੜਾ ਧੜ ਲੋਕ ਅਲਬਰਟਾ ਵੱਲ ਨੂੰ ਦੌੜੇ। ਫਿਰ ਡੈਨੀਅਲ ਸਮਿਥ ਹੋਣੀ ਥੋੜਾ ਜਿਹਾ ਨੱਕ ਜਿਹਾ ਚੜਾਉਣ ਲੱਗ ਪਏ, ਨੱਕ ਮੂੰਹ ਵੱਟਣ ਲੱਗ ਪਏ। ਹੁਣ ਇਸ ਵੇਲੇ ਕੀ ਸਥਿਤੀ ਹੈ, ਲੋਕ ਆ ਰਹੇ ਨੇ ਅਲਬਰਟਾ ਵੱਲ ਨੂੰ ਕਿ ਨਹੀਂ?
ਅਲਬਰਟਾ ਵੱਲ ਨੂੰ ਆ ਰਹੇ ਨੇ, ਰਫਤਾਰ ਘਟ ਗਈ ਹੈ, ਪਰ ਅਜੇ ਵੀ ਆ ਰਹੇ ਨੇ। ਸਰਕਾਰ ਭਾਵੇਂ ਕਹਿੰਦੀ ਲੋਕਾਂ ਨੇ ਪੁੱਛ ਕੇ ਤੇ ਆਉਣਾ ਨਹੀਂ ਕਿਸੇ ਨੇ, ਜਦੋਂ ਕਿਸੇ ਨੇ ਆਉਣਾ।
ਹੂੰ ਹੂੰ
ਇਹੋ ਹੀ ਕੰਮ ਨਹੀਂ ਹੋਇਆ ਅਲਬਰਟਾ ਵਿੱਚ, ਹੋਰ ਵੀ ਕਈ ਕੰਮ ਹੋਏ। ਅਲਬਰਟਾ ਕਾਲਿੰਗ ਕੈਂਪੇਨ ਵੀ ਬੰਦ ਹੋਈ, ਪੀਐਨਪੀ ਦੇ ਪਹਿਲਾਂ ਰੋਕ ਦਿੱਤੀ ਗਈ, ਫਿਰ ਰੂਲ ਚੇਂਜ ਕੀਤੇ ਗਏ।
ਬਿਲਕੁਲ।
ਉਹਦੇ ਨਾਲ ਜਿਹੜੇ ਖਾਸ ਤੌਰ ਤੇ ਕੱਚੇ ਵਸਨੀਕ ਸੀਗੇ, ਉਹਨਾਂ ਨੂੰ ਇੱਕ ਕਿਸਮ ਦਾ ਇਸ਼ਾਰਾ ਸੀ ਕਿ ਤੁਸੀਂ ਬੇਸ਼ੱਕ ਹੁਣ ਇੱਧਰ ਨੂੰ ਨਾ ਆਓ। ਪਰ ਅਲਬਰਟਾ ਵਿੱਚ ਆਬਾਦੀ ਵਧਣ ਦੀ ਰਫ਼ਤਾਰ ਹੌਲੀ ਹੋ ਗਈ ਹੈ, ਪਰ ਬਾਕੀਆਂ ਨਾਲੋਂ ਅਜੇ ਵੀ ਤਿੱਖੀ ਹੈ, ਬਾਕੀ ਸੂਬਿਆਂ ਨਾਲੋਂ।
ਪਿਛਲੇ ਇੱਕ ਦੋ ਸਾਲਾਂ ਵਿੱਚ ਅਲਬਰਟਾ ਦੀ ਆਬਾਦੀ ਵਿੱਚ ਤੇਜ਼ੀ ਨਾਲ ਵਾਧਾ ਹੋਇਆ ਤੇ ਨਾ ਸਿਰਫ ਬਾਹਰੋਂ ਨਵੇਂ ਮਾਈਗ੍ਰੈਂਟ ਤੇ ਇਮੀਗ੍ਰੈਂਟ ਆਏ, ਸਗੋਂ ਦੂਸਰੇ ਸੂਬਿਆਂ ਤੋਂ ਬਹੁਤ ਸਾਰੇ ਲੋਕ ਅਲਬਰਟਾ ਵਿੱਚ ਆ ਗਏ। ਔਰ ਅਲਬਰਟਾ ਦੇ ਲੋਕਾਂ ਨੂੰ ਇੱਥੇ ਆਕਰਸ਼ਿਤ ਕਰਨ ਲਈ ਅਲਬਰਟਾ is calling ਮੁਹਿੰਮ ਚੱਲੀ ਤੇ ਇਸ਼ਤਿਹਾਰਬਾਜ਼ੀ ਤੇ ਕਈ ਮਿਲੀਅਨ ਖਰਚੇ, ਫਿਰ ਰੋਕ ਦਿੱਤੀ, ਪੀਐਨਪੀ ਰੋਕੇ, ਸਾਰੀਆਂ ਗੱਲਾਂ। ਇਸ ਤੋਂ ਬਾਅਦ ਉਮੀਦ ਸੀ ਕਿ ਅਲਬਰਟਾ ਵਿੱਚ ਆਬਾਦੀ ਵਧਣ ਦੀ ਰਫ਼ਤਾਰ ਕਾਫੀ ਘਟ ਜਾਵੇਗੀ। ਘਟੀ ਹੈ, ਪਰ ਅੰਕੜੇ ਕੁਝ ਹੋਰ ਦੱਸਦੇ ਨੇ। ਜੇ ਐਸੇ ਸਾਲ ਪਹਿਲੀ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਅਲਬਰਟਾ ਦੀ ਆਬਾਦੀ ਦੇਖੀ ਜਾਵੇ ਤਾਂ ਇਹ ਉਣੰਜਾ ਲੱਖ ਇਕੱਤੀ ਹਜ਼ਾਰ ਦੇ ਲਗਭਗ ਗਿਣੀ ਗਈ ਹੈ। ਪੰਜ ਮਿਲੀਅਨ ਦੇ ਲਾਗੇ ਆਬਾਦੀ ਹੋ ਗਈ ਹੈ। ਤਿੰਨ ਮਹੀਨੇ ਪਹਿਲਾਂ ਨਾਲੋਂ, ਜੋ ਉਸ ਤੋਂ ਪਿਛਲਾ ਕੁਆਟਰ ਸੀ, ਜੋ ਅਪ੍ਰੈਲ, ਮਈ, ਜੂਨ ਦਾ ਸੀ, ਉਸ ਵਿੱਚ ਉਸ ਨਾਲੋਂ ਤਰਤਾਲੀ ਹਜ਼ਾਰ ਹੋਰ ਜ਼ਿਆਦਾ, ਭਾਵ ਪੁਆਇੰਟ ਨੌ ਪਰਸੈਂਟ ਲੋਕ ਜਿਹੜੇ ਸੀ ਇਸ ਕੁਆਟਰ ਦੇ ਵਿੱਚ ਹੀ ਵੱਧ ਗਏ। ਕੁੱਲ ਆਬਾਦੀ ਦੇ ਵਿੱਚ ਇੱਕ ਸਾਲ ਪਹਿਲਾਂ ਨਾਲੋਂ ਤਿੰਨ ਪੁਆਇੰਟ ਨੌ ਪਰਸੈਂਟ ਵਾਧਾ ਹੋ ਗਿਆ, ਤਿੰਨ ਪੁਆਇੰਟ ਨੌ। ਤੇ ਨੈਸ਼ਨਲ ਔਸਤ ਕਿੰਨੀ ਹੈ, ਰਾਸ਼ਟਰੀ ਔਸਤ ਕਿੰਨੀ ਹੈ? ਦੋ ਪੁਆਇੰਟ ਤਿੰਨ। ਕੈਨੇਡਾ ਵਿੱਚ ਰਹਿਣ ਵਾਲੇ ਲੋਕਾਂ ਦਾ ਇੱਕ ਜਿਹੜਾ ਆ ਇੱਕ ਸੂਬੇ ਤੋਂ ਦੂਸਰੇ ਸੂਬੇ ਵੱਲ ਨੂੰ ਜਾਣਾ ਆਮ ਗੱਲ ਹੈ, ਪਰ ਅਲਬਰਟਾ ਵਿੱਚ ਜਿੰਨੇ ਲੋਕ ਇਸ ਸੂਬੇ ਨਾਲੋਂ ਛੱਡ ਕੇ ਗਏ, ਉਹਨਾਂ ਨਾਲੋਂ ਦਸ ਹਜ਼ਾਰ ਅੱਠ ਸੌ ਦਸ ਜਿਹੜੇ ਸੀ ਉਹ ਵੱਧ ਇੱਥੇ ਪਹੁੰਚ ਗਏ ਤੇ ਇਹਨਾਂ ਵਿੱਚੋਂ ਬਹੁਤਾ ਵੱਡਾ ਹਿੱਸਾ ਕੈਲਗਰੀ ਸ਼ਹਿਰ ਨੂੰ ਮਿਲਿਆ। ਹੌਲੀ ਹੌਲੀ ਹੋਰਨਾਂ ਸ਼ਹਿਰਾਂ ਵੱਲ ਨੂੰ ਵੀ ਲੋਕ ਜਾ ਰਹੇ ਨੇ। ਸਾਲ ਦੋ ਹਜ਼ਾਰ ਤੇਈ ਦੇ ਚੌਵੀ ਦੇ ਜੁਲਾਈ, ਅਗਸਤ ਤੇ ਸਤੰਬਰ ਮਹੀਨਿਆਂ ਵਿੱਚ ਓਨਟਾਰੀਓ ਤੋਂ ਸੱਤ ਹਜ਼ਾਰ ਸੱਤ ਸੌ ਉੱਨੀ ਤੇ ਬ੍ਰਿਟਿਸ਼ ਕੋਲੰਬੀਆ ਤੋਂ ਸੱਤ ਹਜ਼ਾਰ ਛੇ ਸੌ ਬਾਨਵੇਂ ਤਿਰਾਨਵੇਂ ਲੋਕ ਅਲਬਰਟਾ ਵਿੱਚ ਰਹਿਣ ਲਈ ਪਹੁੰਚ ਗਏ। ਕੁਝ ਇੱਥੋਂ ਗਏ ਵੀ, ਪਰ ਇਹ ਦੋਵੇਂ ਸੂਬੇ ਜਿਹੜੇ ਸੀ, ਓਨਟਾਰੀਓ ਤੇ ਬੀਸੀ, ਮਾਈਨਸ ਵਿੱਚ ਗਏ। ਹੁਣ ਇੱਥੇ ਰਹਿਣ ਵਾਲੇ ਜਿਹੜੇ ਨੇ, ਉਹਨਾਂ ਵਾਸਤੇ ਅਲਬਰਟਾ ਵਿੱਚ ਨਵੇਂ ਘਰਾਂ ਦੀ ਉਸਾਰੀ ਵਿੱਚ ਵੀ ਤੇਜ਼ੀ ਨਾਲ ਵਾਧਾ ਕੀਤਾ ਗਿਆ। ਹਾਊਸਿੰਗ ਸਟਾਰਟ ਬਹੁਤ ਜ਼ਿਆਦਾ ਨੇ ਔਰ ਦੋ ਹਜ਼ਾਰ ਤੇਈ ਨਾਲੋਂ ਪੈਂਤੀ ਫੀਸਦੀ ਜ਼ਿਆਦਾ ਤੇਜ਼ੀ ਨਾਲ ਘਰ ਉਸਾਰੇ ਜਾ ਰਹੇ ਨੇ। ਔਰ ਸਟੈਟ ਦੱਸਦੇ ਨੇ ਕਿ ਅਲਬਰਟਾ ਵਿੱਚ ਆਉਣ ਵਾਲੇ ਲੋਕਾਂ ਦੇ ਜਿਹੜੇ ਵੱਡੇ ਸ਼ਹਿਰ ਜਿਹੜੇ ਨੇ, ਕੈਲਗਰੀ ਤੇ ਐਡਮਿੰਟਨ ਵੱਲ ਨੂੰ ਹੀ ਰੁਖ ਕਰ ਰਹੇ ਨੇ। ਚੰਗੀ ਗੱਲ ਹੈ, ਪਰ ਪਿਛਲੇ ਸਾਲਾਂ ਦੇ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਛੋਟੇ ਸ਼ਹਿਰਾਂ ਵੱਲ ਨੂੰ ਵੀ ਜਾ ਰਹੇ ਨੇ। ਕੱਲੀ ਕੈਲਗਰੀ ਦੀ ਗੱਲ ਕਰੀਏ ਤਾਂ ਬਾਰਾਂ ਮਹੀਨਿਆਂ ਵਿੱਚ ਜਿਹੜਾ ਪਿਛਲਾ ਸਾਲ ਗੁਜ਼ਰ ਕੇ ਗਿਆ, ਛਿਆਨਵੇਂ ਹਜ਼ਾਰ ਲੋਕਾਂ ਨੇ ਕੈਲਗਰੀ ਨੂੰ ਜਿਹੜਾ ਹੈ ਉਹ ਘਰ ਬਣਾਇਆ, ਜੋ ਕਿ ਆਬਾਦੀ ਵਿੱਚ ਵਾਧਾ ਜਿਹੜਾ ਉਸ ਵਿੱਚ ਛੇ ਪਰਸੈਂਟ ਬਣ ਜਾਂਦਾ। Not to mention ਪੇ ਕੈਲਗਰੀ ਦੇ ਆਸ-ਪਾਸ ਦੇ ਸ਼ਹਿਰਾਂ ਵਿੱਚ ਆ ਕੇ ਕਿੰਨੇ ਨਵੇਂ ਇਮੀਗ੍ਰੈਂਟ ਟਿਕੇ ਨੇ। ਐਡਮਿੰਟਨ ਵਿੱਚ ਬਾਰਾਂ ਮਹੀਨਿਆਂ ਵਿੱਚ ਚਾਰ ਪੁਆਇੰਟ ਦੋ ਫੀਸਦੀ ਦਾ ਵਾਧਾ ਹੋਇਆ ਤੇ ਤਰੇਹਠ ਹਜ਼ਾਰ ਲੋਕ ਜਿਹੜੇ ਸੀ ਉਹ ਜ਼ਿਆਦਾ ਆਏ। ਸੋ ਅਲਬਰਟਾ ਸਟਿਲ ਜਿਹੜਾ ਆ ਉਹ ਠੀਕ ਠਾਕ ਪਾਪੂਲੇਸ਼ਨ ਜਿਹੜੀ ਆ ਉਹਦੇ ਵਿੱਚ ਤਰੱਕੀ ਹੋ ਰਹੀ ਹੈ ਜੀ।
ਜੀ ਹੀਰ ਸਾਹਿਬ, ਪੰਜਾਬੀਆਂ ਦਾ ਵੈਸੇ ਤਾਂ ਹਰ ਜਗ੍ਹਾ ਹੀ ਨਾਮ ਬਹੁਤ ਹੈ, ਭਾਵੇਂ ਕਿਸੇ ਦੀ ਮਾਰਕੁੱਟ ਕਰਨੀ ਹੋਵੇ, ਭਾਵੇਂ ਡੋਡੇ ਫੜਨੇ ਹੋਣ ਤੇ ਭਾਵੇਂ ਗੱਲ ਬਹਾਦਰੀ ਦੀ ਹੋਵੇ, ਪਰ ਮੌਂਟਰੀਅਲ 'ਚ ਉਹਨਾਂ ਨੇ ਬਹਾਦਰੀ ਦਿਖਾਈ। ਇੱਕ ਪੰਜਾਬੀ ਨੇ ਗਹਿਣਿਆਂ ਦਾ ਸਟੋਰ ਕੋਈ ਲੁੱਟਣ ਆਇਆ ਤੇ ਮੁਕਾਬਲਾ ਕੀਤਾ ਪੰਜਾਬੀ ਨੇ। ਕੀ ਸਟੋਰੀ ਹੈ ਜੀ?
ਕੈਨੇਡਾ ਦੇ ਕਿਊਬਿਕ ਸੂਬੇ ਦੇ ਸ਼ਹਿਰ ਮੌਂਟਰੀਅਲ ਵਿੱਚ ਗਹਿਣਿਆਂ ਦਾ ਸਟੋਰ ਚਲਾ ਰਿਹਾ ਪੰਜਾਬੀ ਗਗਨਜੀਤ ਸਿੰਘ ਇਸ ਵੇਲੇ ਚਰਚਾ ਵਿੱਚ ਹੈ, ਖਬਰਾਂ ਵਿੱਚ ਹੈ।
ਬੀਤੇ ਸ਼ਨੀਚਰਵਾਰ ਦੀ ਗੱਲ ਹੈ ਕਿ ਸ਼ਾਮ ਦੇ ਸਾਢੇ ਛੇ ਵਜੇ ਇੱਕ ਕਾਰ ਜਿਹੜੀ ਸੀ ਗਗਨਜੀਤ ਸਿੰਘ ਦੇ ਗਹਿਣਿਆਂ ਦੇ ਸਟੋਰ ਵਿੱਚ ਦਰਵਾਜ਼ਾ ਤੋੜ ਕੇ ਅੰਦਰ ਆ ਵੜੀ। ਇਹ ਕੋਈ ਹਾਦਸਾ ਨਹੀਂ ਸੀ, ਐਕਸੀਡੈਂਟ ਨਹੀਂ ਸੀ, ਪਰ ਪੁਲਿਸ ਨੇ ਦੱਸਿਆ ਕਿ ਇਹ ਕਾਰ ਜਾਣ ਬੁੱਝ ਕੇ ਸਟੋਰ ਦੇ ਦਰਵਾਜ਼ੇ ਵਿੱਚ ਮਾਰੀ ਗਈ। ਦਰਵਾਜ਼ਾ ਤੋੜਨ ਤੋਂ ਬਾਅਦ ਸੀਸੀਟੀਵੀ ਦੀ ਫੁਟੇਜ ਵਿੱਚ ਦਿਸਦਾ ਹੈ ਕਿ ਤਿੰਨ ਮਾਸਕ ਪਾ ਕੇ ਵਿਅਕਤੀ ਸਟੋਰ ਵਿੱਚ ਜਾ ਰਹੇ ਨੇ ਤੇ ਫਿਰ ਬਾਕੀ ਕੈਮਰੇ ਦੀ ਅੰਦਰਲੀਆਂ ਜਿਹੜੀਆਂ ਫੁਟੇਜ ਨੇ ਉਹਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਉੱਥੇ ਜਿਹੜੇ ਲੋਕ ਨੇ ਕੰਮ ਕਰ ਰਹੇ ਨੇ ਉਹਨਾਂ 'ਚ ਰੌਲਾ ਰੱਪਾ ਪੈ ਗਿਆ, ਚੀਕ ਚਿਹਾੜਾ, ਉਹਨਾਂ ਦੀਆਂ ਸਕਰੀਨਸ ਚੀਕਾਂ ਜਿਹੜੀਆਂ ਸੀ ਸੁਣੀਆਂ ਜਾ ਸਕਦੀਆਂ ਨੇ ਤੇ ਗਗਨਜੀਤ ਸਿੰਘ ਜਿਹੜਾ ਸਟੋਰ ਮਾਲਕ ਹੈ ਇਹਨਾਂ ਨਾਲ ਖੈਬੜਦਾ ਦੇਖਿਆ ਗਿਆ। ਇਹਨਾਂ ਲੁਟੇਰਿਆਂ ਨੇ ਕਈ ਹਥਿਆਰਾਂ ਨਾਲ ਕੇਸ ਜਿਹੜੇ ਸੀ ਜਿਨ੍ਹਾਂ ਵਿੱਚ ਗਹਿਣੇ ਵਗੈਰਾ ਟਿਕਾ ਕੇ ਰੱਖੇ ਹੋਏ ਸੀ ਉਹ ਸਾਰੇ ਤੋੜ ਕੇ, ਉਹਨਾਂ ਕੋਲ ਹੋਰ ਵੀ ਕਈ ਚੀਜ਼ਾਂ ਸੀਗੀਆਂ, ਉਹਨਾਂ ਨਾਲ ਆਪਣੇ ਬੈਗ ਭਰ ਲਏ ਤੇ ਗਗਨਜੀਤ ਸਿੰਘ ਕਹਿੰਦੇ ਨੇ ਕਿ ਛੇ ਤੋਂ ਸੱਤ ਲੱਖ ਡਾਲਰ ਦਾ ਸੋਨਾ ਤੇ ਹੋਰ ਚੀਜ਼ਾਂ ਲੁੱਟ ਲਈਆਂ ਗਈਆਂ। ਉਹ ਇਹ ਵੀ ਕਹਿੰਦੇ ਨੇ ਕਿ ਪਹਿਲੀ ਵਾਰ ਨਹੀਂ ਦੁਕਾਨ ਉਹਦੀ ਲੁੱਟ ਹੋਈ, ਜਨਵਰੀ ਵਿੱਚ ਵੀ ਇਸੇ ਤਰ੍ਹਾਂ ਹੋਇਆ, ਪਰ ਇਸ ਵਾਰੀ ਉਹਨੇ ਥੋੜ੍ਹਾ ਜਿਹਾ ਮੁਕਾਬਲਾ ਕੀਤਾ ਤੇ ਉਹਦੀਆਂ ਫੋਟੋਆਂ ਵੀ ਆਈਆਂ ਨੇ, ਸਿਰ ਤੇ ਸਰੀਰ ਦੇ ਉੱਪਰਲੇ ਹਿੱਸੇ ਵਿੱਚ ਉਸਦੇ ਸੱਟਾਂ ਵੱਜੀਆਂ ਹੋਈਆਂ ਨੇ। ਮੌਂਟਰੀਅਲ ਪੁਲਿਸ ਕਹਿੰਦੀ ਕਿ ਪਿਛਲੇ ਦਿਨਾਂ ਵਿੱਚ ਗਹਿਣਿਆਂ ਦੀਆਂ ਦੁਕਾਨਾਂ ਤੇ ਹੋਈ ਇਹ ਦੂਸਰੀ ਵੱਡੀ ਲੁੱਟ ਹੈ ਤੇ ਪਿਛਲੇ ਦਿਨਾਂ ਵਿੱਚ ਗਹਿਣਿਆਂ ਦੇ ਸਟੋਰਾਂ ਤੇ ਲੁੱਟ ਦੇ ਕੇਸ ਵਿੱਚ ਕਾਫੀ ਵਾਧਾ ਹੋਇਆ। ਤੇ ਪੁਲਿਸ ਦੇ ਬੁਲਾਰੇ ਇਹ ਵੀ ਕਹਿੰਦੇ ਨੇ ਕਿ ਕਾਰ ਦਾ ਵਰਤਿਆ ਜਾਣਾ ਇਹ ਆਮ ਨਹੀਂ ਹੈ, ਇਹ ਘੱਟ ਹੀ ਵਰਤੀ ਜਾਂਦੀ ਇਸ ਤਰ੍ਹਾਂ ਕਾਰ, ਪਰ ਨਾਲ ਉਹਨਾਂ ਸਲਾਹ ਵੀ ਦਿੱਤੀ ਹੈ ਕਿ ਲੁਟੇਰਿਆਂ ਨਾਲ ਪੰਗਾ ਨਹੀਂ ਲੈਣਾ। ਸੋ ਸਵਲੀਨ, ਇੱਥੇ ਇਹ ਗੱਲ ਯਾਦ ਰੱਖਣ ਵਾਲੀ ਹੈ ਕਿ ਅਸੀਂ ਬੱਲੇ ਬੱਲੇ ਦੇ ਵਿੱਚ ਬੜੀ ਛੇਤੀ ਪੈ ਜਾਂਦੇ ਹਾਂ, ਇਹ ਕੰਮ ਕਰਨਾ ਨਹੀਂ ਹੈ, ਜਾਨ ਤੋਂ ਵੱਧ ਕੁਝ ਵੀ ਨਹੀਂ ਹੈ ਕੈਨੇਡਾ ਦੇ ਵਿੱਚ।
ਜੀ, ਇਹ ਸਭ ਬੋਤਲਾਂ ਵਿਸਕੀ ਦੀਆਂ ਹੋਣ ਤੇ ਰਚਨਾ ਸ਼ੇਖ ਫਰੀਦ ਦੀ ਹੋਵੇ, ਰੌਲਾ ਬੜਾ ਇਸ ਗੱਲ ਦਾ। ਖੋਲਿਓ ਜਰਾ ਪਰਤਾਂ ਇਹ ਵੀ।
ਇਹ ਪੰਜਾਬ ਦੀ ਹੈ ਜੀ ਗੱਲ। ਇਹੋ ਪੰਜਾਬ ਵਿੱਚ ਵਿਸਕੀ ਦੇ ਇੱਕ ਬ੍ਰਾਂਡ ਬਾਰੇ ਵਿਵਾਦ ਛਿੜਿਆ। ਮਸਲਾ ਇਹ ਹੈ ਕਿ ਇੱਕ ਕੇਸਰੀ ਰੰਗ ਦੇ ਡੱਬੇ ਦੇ ਉੱਪਰ ਜੋ ਬੋਤਲਾਂ ਦੀ ਪੇਟੀ ਹੈ ਉਹਦੇ ਉੱਪਰ ਸ਼ੇਖ ਫਰੀਦ ਦੀਆਂ ਕੁਝ ਸਤਰਾਂ ਗੁਰਮੁਖੀ ਵਿੱਚ ਉਕਰੀਆਂ ਹੋਈਆਂ ਨੇ। ਇਹ ਮੋਹਾਲੀ ਦੀ ਘਟਨਾ ਹੈ। ਮੋਹਾਲੀ ਵਿੱਚ ਥੀਏਟਰ ਕਲਾਕਾਰ ਤੇ ਡਾਇਰੈਕਟਰ ਸੰਜੀਵਨ ਸਿੰਘ ਨੇ ਦੱਸਿਆ ਕਿ ਉਹਨੇ ਆਪਣੀ ਲੜਕੀ ਦੇ ਵਿਆਹ ਲਈ ਕਈ ਦਿਨ ਪਹਿਲਾਂ ਮੋਹਾਲੀ ਵਿੱਚ ਇੱਕ ਲੋਕਲ ਠੇਕੇ ਤੋਂ ਵਿਸਕੀ ਦੇ ਕੁਝ ਕੇਸ ਲਏ ਪ੍ਰਾਹੁਣਿਆਂ ਵਗੈਰਾ ਨੂੰ ਪਿਲਾਉਣ ਲਈ ਤੇ ਨੋਟਿਸ ਕੀਤਾ ਕਿ ਉਹਦੇ ਉੱਪਰ ਗੁਰਮੁਖੀ ਵਿੱਚ ਕੁਝ ਉਕਰਿਆ ਹੋਇਆ ਤੇ ਫਿਰ ਉਹਨੇ ਦੇਖਿਆ ਕਿ ਇਹ ਤੇ ਸ਼ੇਖ ਫਰੀਦ ਜੀ ਦੀ ਰਚਨਾ ਲੱਗਦੀ ਹੈ। ਇਹ ਤੋਂ ਬਾਅਦ ਸੰਜੀਵਨ ਸਿੰਘ ਨੇ ਐਕਸਾਈਜ਼ ਮੰਤਰੀ ਹਰਪਾਲ ਚੀਮਾ ਤੇ ਮੁੱਖ ਮੰਤਰੀ Bhagwant Mann ਨੂੰ ਚਿੱਠੀ ਲਿਖ ਕੇ ਸ਼ਿਕਾਇਤ ਕੀਤੀ। ਡੀਲਕਸ ਬਲੈਂਡਡ ਸਕੌਚ ਵਿਸਕੀ ਦੇ ਸਪੈਸ਼ਲ ਐਡੀਸ਼ਨ ਵਾਲੇ ਡੱਬਿਆਂ ਉੱਪਰ ਗੁਰਮੁਖੀ ਵਿੱਚ ਵੇਖ ਫਰੀਦਾ ਮਿੱਟੀ ਖੁੱਲੀ, ਮਿੱਟੀ ਉੱਤੇ ਮਿੱਟੀ ਡੁੱਲੀ ਤੇ ਭਰਿਆ ਪਿਆ ਸੀ ਡੱਬਾ ਤੇ ਉਹਦੇ ਉੱਪਰ ਨਾ ਕਰ ਬੰਦਿਆ ਮੇਰੀ ਮੇਰੀ ਵਰਗੀਆਂ ਸਤਰਾਂ ਗੁਰਮੁਖੀ ਵਿੱਚ ਉਕਰੀਆਂ ਹੋਈਆਂ ਸੀ ਤੇ ਡਿਜ਼ਾਈਨ ਬਣਾਉਣ ਵਾਲੇ ਦਾ ਨਾਮ ਲਿਖਿਆ ਹੋਇਆ ਸੀ।
ਸੰਜੀਵਨ ਸਿੰਘ ਕਹਿੰਦੇ ਨੇ ਕਿ ਇਹ ਸਤਰਾਂ ਸ਼ੇਖ ਫਰੀਦ ਦੇ ਨਾਲ ਜੋੜੀਆਂ ਜਾਂਦੀਆਂ ਨੇ, ਪਰ ਕੋਈ ਪੱਕਾ ਸਬੂਤ ਨਹੀਂ ਹੈ। ਪਰ ਇਹਨਾਂ ਵਧੀਆ ਸਤਰਾਂ ਨੂੰ ਕਿਸੇ ਸੰਤ ਦੁਆਰਾ ਲਿਖੀਆਂ ਗਈਆਂ ਜਾਂ ਪਤਾ ਨਹੀਂ ਕਿਹਦੀਆਂ ਨੇ, ਜੇ ਸ਼ੇਖ ਫਰੀਦ ਦੀਆਂ ਨਹੀਂ ਨੇ ਤੇ ਕਿਹਦੀਆਂ ਨੇ, ਇਹਦੇ ਨਾਲ ਧਾਰਮਿਕ ਭਾਵਨਾਵਾਂ ਨੂੰ ਘੱਟੋ ਘੱਟ ਪੰਜਾਬ ਦੇ ਵਿੱਚ ਤਾਂ ਠੇਸ ਵੱਜ ਸਕਦੀ ਹੈ ਔਰ ਹਾਲ ਦੀ ਘੜੀ ਪੰਜਾਬ ਸਰਕਾਰ ਵੱਲੋਂ ਇਸ ਦੀ ਜਾਂਚ ਦੇ ਹੁਕਮ ਦਿੱਤੇ ਗਏ ਜੀ।
ਜੀ, ਪ੍ਰੋਗਰਾਮ ਸਾਨੂੰ ਇੱਥੇ ਸਮੇਟਣਾ ਪੈਣਾ ਹੀਰ ਸਾਹਿਬ, ਸਮਾਂ ਹੋ ਗਿਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜਾਣਕਾਰੀ ਸਾਂਝੀ ਕਰਨ ਲਈ। ਅੱਜ ਦੇ ਪ੍ਰੋਗਰਾਮ 'ਚ ਫਿਲਹਾਲ ਇੰਨਾ ਹੀ। ਕੱਲ ਨੂੰ ਅਸੀਂ ਇਸੇ ਵੇਲੇ ਤੁਹਾਡੇ ਆਪਣੇ ਚੈਨਲ ਤੇ ਨਵੇਂ ਮੁੱਦਿਆਂ ਦੇ ਨਾਲ ਫਿਰ ਹਾਜ਼ਰੀ ਭਰਾਂਗੇ। ਤਦ ਤੱਕ ਲਈ ਸਾਨੂੰ ਦੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।